ਕਿਸੇ ਵੀ ਇਨਸਾਨ ਦਾ ਕੋਈ ਦੋਸਤ, ਮਿੱਤਰ, ਪਰਿਵਾਰਕ ਮੈਂਬਰ, ਸਕੇ ਸੰਬੰਧੀ, ਗਰਲਫ੍ਰੈਂਡ, ਬੁਆਏਫ੍ਰੈਂਡ, ਪਤੀ ਪਤਨੀ ਸੰਸਾਰ ਤੋਂ ਚਲਿਆ ਜਾਵੇ ਤਾਂ ਬੰਦਾ ਕਹਿੰਦਾ ਮੈਂ ਉਹਦੇ ਬਿਨਾਂ ਜੀ ਨਹੀਂ ਸਕਦਾ, ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦਾ, ਮੈਂ ਤੇ ਮਰ ਜਾਣਾ, ਮੇਰਾ ਉਹ ਸਭ ਕੁਝ ਸੀ। ਚੰਗੀ ਗੱਲ ਹੈ, ਪਿਆਰ ਹੈ। ਪਰ ਗੁਰਬਾਣੀ ਦੇ ਅੰਦਰ ਗੁਰੂ ਪਾਤਸ਼ਾਹ ਇੱਕ ਵਿਛੋੜਾ, ਇੱਕ ਦੁੱਖ, ਇੱਕ ਪਿਆਰ ਇਹ ਵੀ ਬਿਆਨ ਕਰਦੇ ਨੇ। ਕਹਿੰਦੇ ਦੁੱਖ ਵਿਛੋੜਾ ਇੱਕ ਦੁੱਖ ਭੂਖ। ਕਹਿੰਦੇ ਪਰਮਾਤਮਾ ਦੇ ਨਾਲ ਜਿਹੜਾ ਵਿਛੋੜਾ ਮਨੁੱਖ ਤੇਰਾ ਪਿਆ ਹੋਇਆ, ਕਦੇ ਤੈਨੂੰ ਉਹਦੇ ਪ੍ਰਤੀ ਵੀ ਇੰਨੀ ਤੜਫ, ਇੰਨੀ ਲਾਲਸਾ, ਇੰਨਾ ਤਰਸਦਾ ਹੈ ਕਿ ਪਰਮਾਤਮਾ ਦੇ ਨਾਲ ਤੇਰਾ ਪਿਆਰ ਬਣ ਜਾਏ। ਬਹੁਤੇ ਮਨੁੱਖਾਂ ਨੂੰ ਤੇ ਪਹਿਲੀ ਗੱਲ ਪਰਮਾਤਮਾ ਦੇ ਨਾਲ ਕੋਈ ਵਿਛੋੜਾ ਵੀ ਹੈ ਅੰਦਰ, ਇਹੀ ਹਲੇ ਤੇ ਨਜ਼ਰ ਨਹੀਂ ਆਇਆ, ਉਹਨਾਂ ਨੂੰ ਦੁੱਖ ਕਿੱਥੋਂ ਮਹਿਸੂਸ ਹੋਣਾ ਹੈ। ਤੇ ਗੁਰਬਾਣੀ ਦਾ ਇਹ ਸ਼ਬਦ ਆਪ ਨੇ ਬਹੁਤ ਵਾਰ ਸੁਣਿਆ ਹੋਵੇਗਾ ਕੀਰਤਨ ਦੇ ਰੂਪ ਦੇ ਵਿੱਚ, ਇਹ ਵਿਛੋੜਾ ਸਹਿਆ ਨਾ ਜਾਏ। ਕਿ ਜਿਹੜਾ ਰੱਬ ਨਾਲੋਂ ਵਿਛੋੜਾ ਏ ਸਹਿਆ ਨਹੀਂ ਜਾ ਰਿਹਾ। ਇਹ ਕਹੂਗਾ ਕੌਣ ਜਿਹਨੂੰ ਰੱਬ ਦਾ ਵਿਛੋੜਾ ਮਹਿਸੂਸ ਹੋ ਰਿਹਾ, ਜਿਹਨੂੰ ਪਤਾ ਲੱਗ ਰਿਹਾ ਅੰਦਰੋਂ ਕਿ ਰੱਬ ਨਾਲੋਂ ਤੇ ਟੁੱਟੇ ਹੋਏ ਹਾਂ, ਬਾਹਰ ਤੇ ਬਹੁਤ ਰਿਸ਼ਤੇ ਨਾਤੇ ਬਣਾ ਲਏ। ਜਿਵੇਂ ਬਾਬਾ ਕਬੀਰ ਜੀ ਇੱਕ ਥਾਂ ਤੇ ਬੜਾ ਪਿਆਰਾ ਸਮਝਾਉਂਦੇ ਨੇ, ਕਹਿੰਦੇ ਸਿੱਖ ਸਾਖਾ ਬਹੁਤੇ ਕੀਏ ਕੇਸ਼ੋ ਕੀਓ ਨਾ ਮੀਤ। ਕਹਿੰਦੇ ਕਬੀਰ ਬੜੇ ਬਾਹਰੀ ਦੋਸਤ ਮਿੱਤਰ ਰਿਸ਼ਤੇ ਨਾਤੇ ਬਣਾ ਲਏ, ਪਰ ਪਰਮਾਤਮਾ ਨੂੰ ਤੂੰ ਕਦੇ ਸੋਚਦਾ ਹੀ ਨਹੀਂ ਕਿ ਉਹਨੂੰ ਵੀ ਸੱਚਾ ਮਿੱਤਰ ਬਣਾਉਣਾ ਹੈ, ਉਹਦੇ ਨਾਲ ਵੀ ਪਿਆਰ ਕਾਇਮ ਕਰਨਾ ਹੈ।